ਉਸੇ ਖਾਣੇ ਨੂੰ ਇੱਕ ਹੋਰ ਅਗਨ ਹੈ ਜੋ ਬਿਲਕੁਲ ਜਲਾ ਦਿੰਦੀ ਹੈ, ਸਾੜ ਦਿੰਦੀ ਹੈ। ਜੋ ਅਸੀਂ ਖਾਂਦੇ ਹਾਂ, ਪੀਂਦੇ ਹਾਂ, ਉਹ ਹਰ ਇੱਕ ਦੇ ਅੰਦਰ ਹੈ, ਪਸ਼ੂ ਪੰਛੀਆਂ ਦੇ ਵੀ ਹੈ, ਮਨੁੱਖਾਂ ਦੇ ਵੀ ਹੈ, ਜਾਨਵਰਾਂ ਦੇ ਵੀ ਹੈ। ਉਹ ਹੈ ਜਠਰ ਅਗਨੀ। ਜਾਨਵਰ ਵੀ, ਪਸ਼ੂ ਵੀ ਜੋ ਘਾਹ ਫੂਸ ਖਾਂਦੇ ਆ, ਉਹਨਾਂ ਦੇ ਅੰਦਰੋਂ ਵੀ ਗੰਦਗੀ ਨਿਕਲਦੀ ਹੈ, ਲਿੱਦ ਬਣ ਕੇ, ਗੋਹਾ ਬਣ ਕੇ। ਉਸੇ ਤਰ੍ਹਾਂ ਹੀ ਮਨੁੱਖ ਦੇ ਅੰਦਰ ਵੀ ਜਿਹੜੀ ਅਗਨ ਹੈ ਨਾ, ਇਹ ਅਗਨ ਉਸ ਤੇਰੇ ਖਾਧੇ ਪੀਤੇ ਜੋ ਵੀ ਪਦਾਰਥ ਖਾਧਾ ਹੋਇਆ, ਕੱਚਾ ਪੱਕਾ ਜੋ ਵੀ ਹੋਵੇ, ਜੇ ਤਾਂ ਤੇਰਾ ਅੰਦਰ ਦਾ ਸਿਸਟਮ ਸਹੀ ਹੈ, ਅੰਦਰ ਵਾਲੀ ਅਗਨ ਸਹੀ ਤਰੀਕੇ ਨਾਲ ਪ੍ਰਬਲ ਹੈ, ਜਲ ਰਹੀ ਹੈ, ਭਾਵ ਤੁਹਾਡਾ ਡਾਈਜੈਸਟਿਵ ਸਿਸਟਮ ਸਹੀ ਹੈ, ਪਾਚਨ ਸ਼ਕਤੀ ਸਹੀ ਹੈ, ਤੇ ਉਹ ਜਲਦਾ ਸੜਦਾ ਤੇ ਸਾਡੇ ਅੰਦਰੋਂ ਵੀ ਗੰਦਗੀ ਬਣ ਕੇ ਬਾਹਰ ਨਿਕਲਦਾ, ਵਿਸ਼ਟਾ ਦੇ ਰੂਪ ਵਿੱਚੋਂ ਬਾਹਰ ਨਿਕਲਦਾ। ਇੰਨੀ ਪਾਵਰ ਹੁੰਦੀ ਹੈ ਉਸ ਅਗਨ ਦੇ ਵਿੱਚ। ਭਾਵ ਬਾਹਰੀ ਅੱਗ ਦੇ ਨਾਲੋਂ ਵੀ ਅੰਦਰ ਵਾਲੀ ਅਗਨ ਦੇ ਵਿੱਚ ਵੱਧ ਪਾਵਰ ਹੈ। ਉਹਨੇ ਤਾਂ ਪਕਾਇਆ ਹੀ ਹੈ, ਇਸ ਨੇ ਤਾਂ ਜਮਾਂ ਹੀ ਖਤਮ ਕਰ ਦਿੱਤਾ। ਹੁਣ ਇਸੇ ਜਠਰਾ ਅਗਨੀ ਦੇ ਵਿੱਚ ਮਾਂ ਦੇ ਗਰਭ ਦੇ ਵਿੱਚ ਜਦੋਂ ਹੁੰਦਾ ਬੱਚਾ ਹੈ, ਇਸ ਅਗਨ ਦਾ ਵੀ ਸਾਹਮਣਾ ਕਰਨਾ ਪੈਂਦਾ, ਇਸ ਅਗਨ ਦਾ ਸਾਹਮਣਾ ਕਰਨਾ ਪੈਂਦਾ ਕਿ ਇਹੀ ਤਾਂ ਉਹ ਮਾਰਗ ਜਿਹੜਾ ਦੱਸਿਆ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਗੁਰਬਾਣੀ ਦੇ, ਜਦੋਂ ਸੁਖਮਨੀ ਸਾਹਿਬ ਪੜ੍ਹਦੇ ਆ ਕਿ ਜਦੋਂ ਉਸ ਵਿੱਚ ਇਹ ਪੌੜੀ ਆਉਂਦੀ ਹੈ, ਜਹ ਮਾਰ ਕੇ ਕੰਨੀ ਜਾਏ ਨਾ ਕੋਸਾ, ਹਰ ਕਾ ਨਾਮ ਉਹਾਂ ਸੰਗ ਤੋਸਾ, ਜਹ ਪੈਂਡੇ ਮਾ ਅੰਧ ਗਵਾਰਾ, ਕਾ ਨਾਮ ਸੰਗ ਉਜਿਆਰਾ। ਸਾਰੀ ਪੌੜੀ ਪੜ੍ਹੋਗੇ, ਇਹਦੇ ਵਿੱਚ ਪੰਕਤੀਆਂ ਆ ਜਾਂਦੀ ਹੈ ਕਿ ਭਈ ਜਦੋਂ ਤਪਦੇ ਤਪਦੇ ਅਗਨ ਦੇ ਵਿੱਚੋਂ ਸਮੇਂ ਚੋਂ ਨਿਕਲਣਾ, ਉਹ ਇਹੀ ਤਾਂ ਸਮਾਂ ਹੁੰਦਾ ਜੰਮਣ ਦਾ, ਕੋਈ ਬਾਹਰ ਨਹੀਂ ਹੈ। ਉਹ ਵੱਖਰੀ ਗੱਲ ਹੈ ਕਿ ਅਸੀਂ ਕੰਨੀਂ ਸੁਣ ਲਿਆ, ਜੋ ਕਿਸ ਨੇ ਸੁਣਾ ਦਿੱਤਾ। ਜੇ ਉਸ ਨੂੰ ਗੁਰਬਾਣੀ ਦੇ ਹਿਸਾਬ ਨਾਲ ਦੇਖੀਏ, ਫਿਰ ਆਪਾਂ ਨਿਰਣਾ ਕਰ ਸਕਦੇ ਹਾਂ ਕਿ ਭਾਈ ਇਹ ਗੱਲ ਗੁਰਬਾਣੀ ਵਿੱਚ ਵੀ ਇੱਕ ਵਿਕ ਲਿਖੀ ਹੈ ਤੇ ਜੋ ਕਹਿ ਰਿਹਾ ਉਹ ਵੀ ਸਹੀ ਹੈ। ਇਹ ਤਾਂ ਭਾਵ ਇਸਨੇ ਗੱਲ ਸੱਚੀ ਕਹੀ ਹੈ। ਅਸੀਂ ਮੁਖ ਨਾਲ ਜੁੜ ਜਾਂਦੇ ਹਾਂ, ਸਰੀਰ ਨਾਲ ਜੁੜ ਜਾਂਦੇ ਹਾਂ। ਹੁਣ ਜਿੰਨੇ ਵੀ ਆਉਂਦੇ ਆ ਕਿ ਇਹ ਨਹੀਂ ਕਿ ਉਹਦੇ ਕੋਲ ਭਾਈ ਗੁਰੂ ਦੀ ਕਿਰਪਾ, ਸਭ ਤੋਂ ਵੱਡੀ ਕਿਰਪਾ ਹੁੰਦੀ ਹੈ ਉਸ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ, ਉਹਦੀ ਕਿਰਪਾ ਹੋ ਜਾਵੇ, ਗੁੰਗਿਆਂ ਬੋਲਿਆਂ ਤੋਂ ਵੀ ਵੱਡੇ ਵੱਡੇ ਗ੍ਰੰਥ ਪੜ੍ਹਾ ਦਿੰਦਾ।
ਜਿਵੇਂ ਅੱਠਵੇਂ ਪਾਤਸ਼ਾਹ ਜੀ ਨੇ ਛੱਜੂ ਝਿਉਰ ਤੋਂ ਪੜ੍ਹਾਤੇ ਸੀ, ਗੁੰਗਾ ਵੀ ਹੈ, ਬੋਲਾ ਵੀ ਹੈ, ਪਰ ਗੁਰੂ ਦੇ ਸਾਹਮਣੇ ਆ ਗਿਆ, ਭਾਵੇਂ ਉਹ ਤੋਂ ਬੋਲ ਨਹੀਂ ਹੋਇਆ, ਗੁਰੂ ਸਾਹਮਣੇ ਬੈਠ ਕੇ ਬਸ ਚਰਨਾਂ ਵੱਲ ਦੇਖਿਆ, ਅੰਦਰੋਂ ਇੱਕ ਅਰਦਾਸ ਬੇਨਤੀ ਕੀਤੀ ਕਿ ਅੰਦਰਲੀ ਅਰਦਾਸ, ਅਰਦਾਸ ਉਹ ਨਹੀਂ ਹੁੰਦੀ ਕਿ ਉੱਚੀ ਉੱਚੀ ਬੋਲੇ ਤੂੰ ਸੁਣਾਵੇਂ ਸਪੀਕਰ ਲਾ ਲਾ ਕੇ ਕਿ ਬਈ ਵਾਹਿਗੁਰੂ ਸੁਣ ਜੂਗਾ। ਸਾਈਂ ਨਾ ਬਹਿਰਾ ਹੋਏ, ਮੁੱਲਾ ਮਨਾਰੇ ਕਿਆ ਚੜੇ। ਇਹੀ ਪੰਕਤੀਆਂ ਨਾ ਸਤਿਗੁਰੂ ਪਾਤਸ਼ਾਹ ਦੀ ਗੁਰਬਾਣੀ ਦੀਆਂ। ਉੱਚੀ ਉੱਚੀ ਕੀ ਆਵਾਜ਼ਾਂ ਮਾਰਦਾ, ਉਹ ਤਾਂ ਤੇਰੇ ਅੰਦਰ ਹੈ। ਹੁਣ ਛੱਜੂ ਝੋਰ ਬੈਠਾ ਤੇ ਅੱਗੇ ਅੱਠਵੇਂ ਪਾਤਸ਼ਾਹ ਜੀ ਸ੍ਰੀ ਹਰਕ੍ਰਿਸ਼ਨ ਜੀ ਮਹਾਰਾਜ ਆਪਣੇ ਸੁਖਾਸਨ ਤੇ ਸੋਭਾਇਮਾਨ ਨੇ, ਚਰਨਾਂ ਵੱਲ ਦੇਖਿਆ ਤੇ ਬੇਨਤੀ ਕੀਤੀ, ਮੈਨੂੰ ਲਿਆਏ ਮੇਰੇ ਪਾਤਸ਼ਾਹ, ਮੇਰੇ ਪਾਤਸ਼ਾਹ ਮੈਨੂੰ ਤੇਰੀ ਚਰਨੀ ਤੇ ਲਿਆਏ ਆ, ਇਹਨਾਂ ਨੇ ਜੋ ਕੁਛ ਕਰਾਉਣਾ ਮੈਨੂੰ ਤਾਂ, ਮੈਂ ਤਾਂ ਕਦੇ ਉਹ ਗ੍ਰੰਥ ਦੇਖੇ ਤੱਕ ਨਹੀਂ ਜਿਹੜੇ ਮੇਰੇ ਮੂਹਰੇ ਸਜਾਈ ਜਾਂਦੇ ਆ, ਜੋ ਕੁਝ ਬੋਲਦੇ ਆ ਮੈਨੂੰ ਤਾਂ ਸੁਣਨ ਦਾ ਵੀ ਅਧਿਕਾਰ ਨਹੀਂ ਸੀ। ਕਦੇ ਗਰੀਬ ਕਰਕੇ ਮੈਨੂੰ ਪਾਸੇ ਕਰ ਦਿੱਤਾ ਨਾ ਬਈ ਤੂੰ ਕਥਾ ਕੀਰਤਨ ਨਹੀਂ ਸੁਣ ਸਕਦਾ, ਧਾਰਮਿਕ ਸਥਾਨ ਤੇ ਨਹੀਂ ਜਾ ਸਕਦਾ। ਇਹ ਪਹਿਲਾਂ ਪਾਬੰਦੀਆਂ ਹੁੰਦੀਆਂ ਸੀ, ਹੁਣ ਤਾਂ ਮਜਾਲ ਖੈਰ ਕਿਹਦੀ ਹੈ, ਹੁਣ ਤਾਂ ਨਹੀਂ ਕੋਈ ਕਰ ਸਕਦਾ, ਹੁਣ ਤਾਂ ਬਰਾਬਰ ਹੋ ਗਈ ਦੁਨੀਆ, ਬਰਾਬਰ ਕਰੀ ਜਾਂਦੇ ਆ, ਗਿਆਨ ਦੇਈ ਜਾਂਦੇ ਆ। ਤੇ ਚਰਨਾਂ ਵੱਲ ਦੇਖਿਆ ਤੇ ਸਤਿਗੁਰੂ ਸਮਝ ਗਏ ਅੰਦਰ ਦੀ ਅਰਦਾਸ, ਬਿਨ ਬੋਲਿਆਂ ਸਭ ਕੁਝ ਜਾਣਦਾ, ਇਸ ਆਗੇ ਕੀਚੇ ਅਰਦਾਸ। ਬਿਨਾਂ ਬੋਲੇ ਸਮਝ ਗਏ ਇਹਦੇ ਅੰਦਰ ਸੱਚੀ ਸ਼ਰਧਾ, ਸੱਚੀ ਭਾਵਨਾ, ਸੱਚਾ ਪ੍ਰੇਮ। ਫਿਰ ਐਸਾ ਗਿਆਨ ਦਿੱਤਾ ਕਿ ਜਿਹੜੇ ਅਰਥ ਭਗਵਤ ਗੀਤਾ ਦੇ ਪੰਡਤਾਂ ਬ੍ਰਾਹਮਣਾਂ ਨੂੰ ਨਹੀਂ ਆਉਂਦੇ ਸੀ ਨਾ, ਉਹ ਅਰਥ ਵੀ ਉਸ ਛੱਜੂ ਝਿਉਰ ਤੋਂ ਕਰਵਾ ਦਿੱਤੇ। ਉਹ ਵੀ ਕੌਣ? ਗੁੰਗਾ ਬੋਲਾ, ਅਨਪੜ੍ਹ ਜਮੇ, ਨਾ ਬੋਲ ਸਕਦਾ ਨਾ ਸੁਣ ਸਕਦਾ, ਕਾਲਾ ਅੱਖਰ ਭੈਂਸ ਬਰਾਬਰ। ਪਰ ਕਿਰਪਾ ਹੋ ਗਈ। ਕਿਰਪਾ ਪਈ ਤੁਰੇ ਫਿਰਦੇ ਤਾਂ ਥੋੜੀ ਹੁੰਦੀ ਹੈ ਏਦਾਂ ਹੀ। ਮਿਹਨਤ ਮੁਸ਼ੱਕਤ ਜੀਵਨ ਦੇ ਵਿੱਚ ਘਾਲਣੇ ਪੈਂਦੇ ਆ ਕਿ ਕੋਈ ਵੀ ਗੁਣ ਹੈ, ਗਿਆਨ ਉਹਦੀ ਕਿਰਪਾ ਤੋਂ ਬਗੈਰ ਨਹੀਂ ਆਉਂਦਾ। ਕਿ ਪੜ੍ਹਿਆ ਹੋਇਆ ਵੀ ਭਾਵੇਂ ਤੂੰ ਜਿੰਨੀ ਮਰਜ਼ੀ ਦੁਨਿਆਵੀ ਪੜ੍ਹਾਈ ਕੀਤੀ ਹੈ, ਫਿਰ ਵੀ ਕਦੇ ਤੂੰ ਦੇਖਦੇ ਹੀ ਹੈ ਨਾ ਕਿ ਭਾਈ ਇਹਨੇ LLB ਕੀਤੀ ਹੈ, MBA ਕੀਤੀ ਹੈ, CA ਕੀਤੀ ਹੈ, ਆਹ ਦੇਖੋ ਚਾਹ ਦਾ ਹੋਟਲ ਲਾਇਆ। ਪੜ੍ਹਾਈ ਕੀਤੀ, ਪੜ੍ਹਾਈ ਹੈਗੀ ਹੈ, ਪਰ ਅਮਲ 'ਚ ਕਿਵੇਂ ਕਰਨੀ ਹੈ ਕਿ ਇਹ ਨਹੀਂ ਗਿਆਨ ਆਇਆ, ਇਹ ਸਮਝ ਨਹੀਂ ਆਈ, ਖਾਸ ਤੌਰ ਤੇ ਗੁਰੂ ਦੀ ਕਿਰਪਾ ਨਹੀਂ ਲਈ। ਕਿਰਪਾ ਤੋਂ ਬਗੈਰ ਗਿਆਨ ਨਹੀਂ ਆਉਂਦਾ, ਗਿਆਨ ਲੈਣਾ ਪੈਂਦਾ ਗੁਰੂ ਦੀ ਸ਼ਰਣੀ। ਇਹ ਨਹੀਂ ਕਿ ਆ ਕੇ ਮੂਹਰੇ ਬਹਿ ਗਏ ਦਰਬਾਰ 'ਚ, ਗਿਆਨ ਲੈਣਾ ਪੈਂਦਾ ਕਿ ਜੋ ਸਤਿਗੁਰ ਜੀ ਕਹਿੰਦੇ ਹਨ ਉਹ ਆਪਣੇ ਜੀਵਨ 'ਚ ਉਹ ਢਾਲਣਾ ਪੈਂਦਾ। ਇਹ ਨਹੀਂ ਹੈ ਕਿ ਸਤਿਗੁਰ ਜੀ ਪਾਤਸ਼ਾਹ ਨੇ ਕਹਿਤਾ ਸਤਿਗੁਰ ਕੀ ਸੇਵਾ ਸਫਲ ਹੈ। ਹੁਣ ਸਤਿਗੁਰ ਦੇ ਨਾ ਗਿੱਟੇ ਹੈ, ਨਾ ਗੋਡੇ ਹੈ, ਨਾ ਕੁਝ ਹੋਰ ਹੈ, ਨਾ ਮੂੰਹ ਹੈ, ਨਾ ਸਿਰ ਹੈ, ਤਾਂ ਸਤਿਗੁਰ ਹੈ ਬਈ, ਉਹ ਤਾਂ ਦੇਹੀ ਤੋਂ ਮੁਕਤ ਹੈ। ਉਹਦਾ ਤਾਂ ਨਾ ਰੂਪ ਹੈ, ਨਾ ਰੇਖ, ਨਾ ਰੰਗ, ਨਾ ਕਿਛ, ਤ੍ਰੈ ਗੁਣ ਤੇ ਪਰਪਿੰਨ, ਨਾ ਰੰਗ ਨਾ ਰੂਪ ਨਾ ਆਕਾਰ ਨਾ ਕੁਛ ਵੀ ਨਹੀਂ। ਕਿੱਥੋਂ ਉਹਦੀਆਂ ਲੱਤਾਂ ਕੁੱਟੋਗੇ, ਕਿੱਥੋਂ ਉਹਨੂੰ ਰੋਟੀਆਂ ਖਿਲਾ ਦੋਗੇ, ਕੁਛ ਵੀ ਨਹੀਂ ਕਰ ਸਕਦੇ ਉਹਦਾ। ਉਹ ਕਹਿੰਦਾ ਮੈਂ ਘਟ ਘਟ ਚ ਹਾਂ। ਸਾਡੇ ਮਿਹਨਤ ਹੁੰਦਾ ਨਾ ਮਨਾਂ ਦੇ ਵਿੱਚ, ਪਤਾ ਨਹੀਂ ਕਿਤੇ ਗੁਰਦੁਆਰੇ ਮੰਦਰਾਂ 'ਚ ਭਾਂਡੇ ਮਾਂਜੇ, ਇੱਥੇ ਜਨਮ ਸਫਲਾ ਹੁੰਦਾ। ਭਾਈ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਮੈਂ ਤਾਂ ਪੂਰੀ ਸ੍ਰਿਸ਼ਟੀ ਵਿੱਚ ਸਮਾਇਆ ਹੋਇਆ, ਹਰ ਜਗ੍ਹਾ ਜਿੱਥੇ ਤੈਨੂੰ ਮੌਕਾ ਮਿਲਦਾ ਸੇਵਾ ਕਰਨ ਦਾ ਉੱਥੇ ਸੇਵਾ ਕਰ ਬਈ। ਜਿੱਥੇ ਵੀ ਤੈਨੂੰ ਕੋਈ ਬਿਪਤਾ ਚ ਦੀਂਦਾ, ਰੱਜੇ ਨੂੰ ਰੋਟੀਆਂ ਖਿਲਾ ਦੇਣੀਆਂ ਸੇਵਾ ਨਹੀਂ ਹੈ। ਇਹ ਹੁੰਦਾ ਨਾ ਕਿ ਘਰਾਂ 'ਚ ਕੋਈ ਸਮਾਗਮ ਹੁੰਦਾ, ਅਗਲੇ ਪਹਿਲਾਂ ਹੀ ਪੈਂਟ ਕੋਟ ਚਾੜ ਕੇ ਆਉਂਦੇ, ਉਹ ਭੁੱਖੇ ਥੋੜ੍ਹੀ ਹੁੰਦੇ ਦਿਨਾਂ ਦੇ, ਉਹ ਵੀ ਜਾ ਵੀ ਉਸਨੇ ਸਾਨੂੰ ਸੱਦਾ ਭੇਜਿਆ, ਸਾਨੂੰ ਭੁੱਖਿਆਂ ਦੀ ਭੁੱਖ ਮਿਟਾਓ। ਉਹ ਤਾਂ ਨੱਕ ਮੂੰਹ ਮਾਰ ਕੇ ਤੁਰ ਜਾਂਦਾ। ਸੇਵਾ ਹੁੰਦੀ ਹੈ ਜਿਹੜੇ ਸੱਜਣ ਬਾਹਰ ਬੈਠੇ ਆ, ਪਤਾ ਨਹੀਂ ਉਹਨਾਂ ਦੀਆਂ ਕੀ ਮਜਬੂਰੀਆਂ, ਕੀ ਤਕਲੀਫਾਂ, ਮੁਸ਼ਕਲਾਂ। ਬਸ ਉਹਨਾਂ ਮੁਸ਼ਕਲਾਂ ਵਿੱਚ ਕਿਤੇ ਜਾਇਆ ਕਰੋ ਵੱਡੇ ਵੱਡੇ ਹਸਪੀਟਲਾਂ ਦੇ ਬਾਹਰ ਜਾ ਕੇ। ਹੁਣ ਸਾਡੇ ਬਾਬਿਆਂ ਸਾਧਾਂ ਨੇ ਸਾਨੂੰ ਦਿਮਾਗ 'ਚ ਘੋਲ ਕੇ ਪਾਇਆ ਕਿ ਮੇਰੇ ਡੇਰੇ ਆ ਕੇ ਸੇਵਾ ਕਰ, ਕਿ ਮੇਰੇ ਘਰ ਆ ਕੇ ਭਾਈ ਦਾਨ ਪੁੰਨ ਕਰ, ਮੇਰੇ ਘਰੇ ਕਣਕ ਭੇਜ। ਇੱਕ ਸਾਧ ਸੀ, ਅੱਜ ਤਾਂ ਉਹ ਜੇਲ੍ਹ 'ਚ ਭੱਜਿਆ ਫਿਰਦਾ ਵਾ, ਕਿ ਬਿਪਤਾ ਪੈ ਗਈ, ਉਹਨੂੰ ਬੜਾ ਸਮਝਾਇਆ ਸੀ ਕਦੇ, ਉਹ ਭਾਈ ਗੁਰਮਤਿ ਇਹ ਗਿਆਨ ਨਹੀਂ ਦਿੰਦੀ। ਕਿ ਉਹਦੇ ਸਾਥੀ ਬੜੇ ਮਿੱਤਰ ਸੀ ਮੇਰੇ, ਦਾਸ ਨਾਲ ਰਹਿੰਦੇ ਹੁੰਦੇ ਸੀਗੇ। ਕਰੋਨਾ ਦੀ ਬਿਮਾਰੀ ਵੇਲੇ ਬਿਪਤਾ ਸੀ, ਪੂਰੇ ਦੇਸ਼ ਤੇ ਸੀ ਕਿ ਦੁਨੀਆ ਦੇ ਉੱਤੇ ਵੀ ਸੀ। ਕਣਕ ਦਾ ਸਮਾਂ ਸੀ, ਕਹਿੰਦਾ ਵੀ ਕਣਕ ਕਹਿੰਦਾ ਤੁਸੀਂ ਘਰੇ ਸੰਭਾਲ ਲਿਓ, ਜਦੋਂ ਇਹ ਬਿਮਾਰੀ ਖਤਮ ਹੋ ਗਈ ਮੇਰੇ ਕੋਲ ਲੈ ਆਇਓ। ਇਹ ਉਹਦੀ ਸਿੱਖੀ ਸੀ, ਲੋਕਾਂ ਨੇ ਬੜਾ ਉਹਨੂੰ ਸਿਰ ਤੇ ਚੜਾਇਆ।
ਤੇ ਫਿਰ ਜਿੱਥੇ ਤੱਕ ਆਵਾਜ਼ ਪਹੁੰਚਾਉਣੀ ਸੀ ਪਹੁੰਚਾਤੀ ਉਹਦੇ ਕੰਨੀ, ਭਾਈ ਭਲਿਆ ਮਾਨਸਾ ਤੂੰ ਇਹ ਕਹਿ ਕਿ ਇਸ ਸਮੇਂ ਸੰਸਾਰ ਨੂੰ ਜ਼ਰੂਰਤ ਹੈ, ਜੇ ਤੁਹਾਡੇ ਕੋਲ ਜੋ ਵੀ ਕੁਝ ਵਾਧੂ ਹੈ, ਜੋ ਤੁਸੀਂ ਦੇ ਸਕਦੇ ਹੋ, ਕਣਕ ਦੇ ਦਿਓ, ਅਨਾਜ ਦੇ ਦਿਓ, ਰੋਟੀ ਪ੍ਰਸ਼ਾਦੇ ਲੰਗਰ ਜੋ ਕੁਝ ਕਰ ਸਕਦੇ ਹੋ, ਜੋ ਮਜਬੂਰ ਬੈਠੇ ਹੈ, ਭੁੱਖੇ ਤਿਹਾਏ ਬੈਠੇ ਹੈ, ਕਿ ਉਹਨਾਂ ਤੱਕ ਪਹੁੰਚਾ ਦਿਓ ਬਈ। ਇਹੀ ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਹੈ, ਇਹੀ ਸੱਚੇ ਸਤਿਗੁਰ ਦੀ ਸੇਵਾ ਹੈ। ਪਰ ਨਹੀਂ ਬਈ, ਮੇਰਾ ਘਰ ਭਰੋ। ਇਹੀ ਕੱਚਿਆਂ ਪਿੱਲਿਆਂ ਸਾਧਾਂ ਨੇ ਭਾਈ ਇਹਨਾਂ ਨੇ ਧਰਮ ਨੂੰ ਵਿਗਾੜਿਆ ਹੋਇਆ। ਧਰਮ ਦਾ ਗਿਆਨ ਮੱਤੀ ਕੋਈ ਨਹੀਂ, ਕੋਈ ਗਿਆਨ ਦੇਵੇ ਸਮਝਾਵੇ ਇਹਨਾਂ ਦੀ ਹਾਲਤ ਵੀ ਕੀ ਹੈ। ਸੰਸਥਾ ਦੇ ਕਰਤਾ ਨੇ ਇੱਕ ਦੋਹਰਾ ਲਿਖਿਆ ਬੜਾ ਸੋਹਣਾ, ਹਰ ਕਿਸੇ ਦਾ ਬਸ ਗੱਲ ਨਹੀਂ ਹੋ ਭਾਈ ਪੜ੍ਹਨਾ ਸੁਣਨਾ ਔਰ ਸਮਝਾਵਣਾ ਨਾ ਸਮਝਣਾ। ਆਵਾਜ਼ ਆਈ ਉਹਦੇ ਵਿੱਚੋਂ, ਦੋਏ ਕਰ ਦੋਏ ਪਗ ਦਿਸਤ ਪੁਰਖ ਅਪਾਰ, ਸੀਤ ਬਾਤ ਕੇ ਕਾਰਣੇ ਕਿਉ ਨਾ ਕਰੇ ਅੰਗਾਰ। ਹੁਣ ਪੰਕਤੀ ਬੋਲ ਦਿੱਤੀ ਹੈ, ਜਾਂ ਤਾਂ ਉਹ ਸੱਜਣ ਇਹਨੂੰ ਸਮਝ ਸਕਦਾ ਜਿਹਨੇ ਗੁਰੂ ਤੋਂ ਆਸ਼ੀਰਵਾਦ ਲੈ ਲਿਆ, ਗੁਰੂ ਨੇ ਕਹਿ ਦਿੱਤਾ ਤੂੰ ਭਾਵੇਂ ਅੰਨਾ ਕਾਣਾ ਬੋਲਾ ਗੁੰਗਾ, ਤੂੰ ਸਭ ਕੁਝ ਕਰ ਸਕਦਾ। ਹੁਣ ਤੇਰੇ ਅੰਦਰ ਅਸਲ ਗਿਆਨ ਜਾਗ ਪਿਆ, ਉਦੋਂ ਤਾਂ ਸਮਝ ਆ ਜਾਂਦੀ ਹੈ ਭਾਈ ਕਿ ਇਹ ਕੀ ਦੋਹਰਾ ਬੋਲ ਦਿੱਤਾ। ਦੇਖਣ ਤਾਂ ਐਵੇਂ ਹੀ ਲੱਗਦਾ ਨਾ, ਮਤਲਬ ਕੱਢਣਾ ਬੜਾ ਔਖਾ ਵਾ ਕਿ ਗੁਰਬਾਣੀ ਹੈ, ਇਹਦਾ ਕੋਈ ਇੱਕ ਅਰਥ ਕਿੱਥੇ ਹੈ, ਅੰਤ ਨਹੀਂ ਹੋ ਗਿਆ। ਇਹਦੇ ਅਰਥਾਂ ਦਾ ਤਾਂ ਵੀ ਭਾਈ ਜਿੰਨਾ ਅਰਥ ਕਰ ਦਈਏ, ਜੇ ਕੇਵਲ ਤੋਂ ਇੱਕ ਦਾ ਵੀ ਅਰਥ ਕਰਨਾ ਨਾ, ਸਾਰੀ ਦੁਨੀਆ ਦੇ ਗ੍ਰੰਥ ਫੋਲ ਦੇ। ਜੇ ਇਹ ਕਹਿ ਲਈਏ ਕਿ ਸਮੁੰਦਰ ਦਾ ਕਣ ਕਣ ਗਿਣਿਆ ਜਾ ਸਕਦਾ, ਇਹਨੂੰ ਆਪਾਂ ਸੱਚ ਕਹਿ ਸਕਦੇ ਹਾਂ। ਸਭ ਕੁਝ ਗਿਣਤੀ 'ਚ ਹੋ ਸਕਦਾ, ਸਭ ਦਾ ਅੰਤ ਹੋ ਸਕਦਾ, ਪਰ ਗੁਰਬਾਣੀ ਦੇ ਅਰਥਾਂ ਦਾ ਕੋਈ ਅੰਤ ਨਹੀਂ ਹੈ। ਸਾਰੰਗ ਰਾਗ ਹੈ, ਸਾਨੂੰ ਪਤਾ ਗੁਰਬਾਣੀ ਵਿੱਚ ਰਾਗ ਆਉਂਦਾ ਹੈ। ਤੇ ਇਸ ਸਾਰੰਗ ਦੇ ਜੇ ਅਰਥ ਕਰਨੇ ਹੋਣ, ਜਿੰਨੇ ਕੁ ਦਾਸ ਨੂੰ ਕੋਲ ਸਮਰੱਥ ਹੈ, ਸਮਝ ਆਈ ਹੈ, ਅੰਤ ਬਹੁਤ ਹੈ, ਹੋਰ ਵੀ ਗਾਹਾਂ ਬਹੁਤ ਨੇ ਇਹਦੇ ਭਾਈ। ਸਾਰੰਗ ਕੋ ਸਾਰੰਗ ਚਲੀ ਲੇਕਰ ਸਾਰੰਗ ਹਾਥ, ਸਾਰੰਗ ਨਾ ਹੋ ਤੋ ਹਾਥ ਮੇ ਸਾਰੰਗ ਕਰਤਾ ਘਾਤ। ਹੁਣ ਕਿੰਨੇ ਲਫ਼ਜ਼ ਆਏ, ਸਾਰੰਗ ਨਾਮ ਇੱਕ ਨਾਮ ਹੈ, ਅਰਥ ਕੀ ਬਣਦੇ ਆ? ਉਹ ਜਿਨ੍ਹਾਂ ਕੋਲ ਸੋਝੀ ਹੈ, ਸਮਝ ਹੈ, ਐਵੇਂ ਥੋੜੀ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਆ। ਗਿਆਨ ਹੈ, ਗਿਆਨ ਸਦਕਾ ਹੀ ਭਾਈ ਇੱਕ ਸਥਾਨ ਤੇ ਬੈਠੇ ਆ, ਸਤਿਗੁਰ ਕਿਰਪਾ ਕਰ ਰਹੇ ਹੈ। ਘਰ ਬੈਠੇ ਨੂੰ ਸਭ ਕੁਝ ਖਜ਼ਾਨੇ ਭਰੀ ਜਾ ਰਹੇ ਹੈ, ਘਰੇ ਬੈਠੇ ਨੂੰ ਇੱਥੋਂ ਗਿਆਨ ਜਾਂਦਾ, ਦੁਨੀਆ ਵਿੱਚ ਵਿਚਰਦਾ, ਘਰ ਬੈਠੇ ਹੀ ਟੈਲੀਕਾਸਟ ਹੋ ਗਏ ਆ, ਬਸ ਜਿਹਨੇ ਸੁਣਿਆ ਜੋ ਜਿਹਦੀ ਸ਼ਰਧਾ ਭਾਵਨਾ ਪੈਸੇ ਭੇਜ ਦਿੰਦੇ ਆ ਬਈ, ਬੜੀ ਕਿਰਪਾ ਵਾਹਿਗੁਰੂ ਦੀ। ਵਾਹਿਗੁਰੂ ਦੀ ਕਿਰਪਾ ਤਾਂ ਹੀ ਤਾਂ ਗਿਆਨ ਆ ਨਾ, ਐਵੇਂ ਥੋੜੀ ਗੱਲਾਂ ਬਾਤਾਂ ਨਾਲ ਗਿਆਨ ਥੋੜੀ ਹੁੰਦੇ ਹੁੰਦੇ ਆ। ਹੁਣ ਸਾਰੰਗ ਕੋ ਸਾਰੰਗ ਚਲੀ, ਇਹਦੇ ਅਰਥ ਇਹ ਨੇ, ਇੱਕ ਇਸਤਰੀ, ਦੂਸਰੇ ਸਾਰੰਗ ਦਾ ਅਰਥ ਹੈ ਪਾਣੀ ਲੈਣ ਚੱਲੀ ਹੈ। ਸਾਰੰਗ ਨਾਮ ਪਾਣੀ ਦਾ ਵੀ ਹੈ। ਸਾਰੰਗ ਕੋ ਸਾਰੰਗ ਚਲੀ, ਲੇਕਰ ਸਾਰੰਗ ਹਾਥ, ਹੱਥ ਵਿੱਚ ਸਾਰੰਗ ਫੜਿਆ। ਕੀ ਫੜਿਆ ਉਹਨੇ ਬਈ? ਉਹਦੇ ਹੱਥ ਵਿੱਚ ਦੀਵਾ, ਪ੍ਰਕਾਸ਼, ਅੰਧੇਰੇ ਘਰ ਜਾ ਰਹੀ ਹੈ ਪਾਣੀ ਲੈਣ। ਸਾਰੰਗ ਕੋ ਸਾਰੰਗ ਚਲੀ, ਲੇਕਰ ਸਾਰੰਗ ਹਾਥ, ਸਾਰੰਗ ਨਾ ਹੋਤੋ ਹਾਥ ਮੇ, ਜੇ ਉਹ ਦੀਵਾ ਹੱਥ ਵਿੱਚ ਨਾ ਹੁੰਦਾ, ਸਾਰੰਗ ਕਰਤਾ ਘਾਤ, ਕਿ ਜਿੱਥੇ ਪਾਣੀ ਲੈਣ ਗਈ ਹੈ ਉਸ ਜਗ੍ਹਾ ਤੇ ਸੱਪ ਬੈਠਾ ਸੀ। ਇਹ ਆਖਰੀ ਸਾਰੰਗ ਦਾ ਅਰਥ ਇਹ ਹੈ ਵੀ ਜੇ ਇਹਦੇ ਹੱਥ ਵਿੱਚ ਦੀਵਾ ਨਾ ਹੁੰਦਾ ਤੇ ਇਸ ਸੱਪ ਨੇ ਉਹਨੂੰ ਡੰਗ ਲੈਣਾ ਸੀ। ਇਹਦੇ ਸੰਪੂਰਨ ਅਰਥ ਬਣਦੇ ਆਏ, ਪਰ ਇੰਨੇ ਕੁ ਅਰਥ ਇਹਦੇ ਇਹ ਨਹੀਂ ਕਿ ਸੰਪੂਰਨ ਹੋ ਗਏ, ਕੰਪਲੀਟ ਹੋ ਗਏ, ਇਹ ਤੋਂ ਬਾਅਦ ਕੋਈ ਅਰਥ ਨਹੀਂ। ਹੋਰ ਵੀ ਬੇਅੰਤ ਕੀਤੇ ਆ ਵਿਦਵਾਨਾਂ ਨੇ, ਜਿਹਦੇ ਜਿਹਦੇ ਵਿੱਚ ਕਿਰਪਾ, ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਹਿ ਤੇਤੀ। ਜਿਹਤੇ ਕਿਰਪਾ ਭਾਈ ਉਹ ਗੁਰੂ ਦੇ ਗੁਣ ਗਾ ਲੈਂਦਾ, ਬਾਕੀ ਤਾਂ ਫਿਰ ਚਵਲੇ ਮਾਰ ਕੇ ਤੁਰ ਜਾਂਦੇ ਹਨ। ਹੁਣ ਗਿਆਨ ਦਿੱਤਾ, ਸਮਝਾਇਆ, ਦੁਇ ਕਰ ਦੁਇ ਪਗ ਦਿਸਤ ਪੁਰਖ ਅਪਾਰ, ਸੀਤ ਬਾਤ ਕੇ ਕਾਰਣੇ ਕਿਉ ਨਾ ਕਰੇ ਅੰਗਾਰ। ਹੁਣ ਚਿੜੀ ਸਮਝਾ ਰਹੀ ਹੈ ਬਾਂਦਰ ਨੂੰ, ਬਾਰਿਸ਼ ਹੋ ਰਹੀ ਹੈ, ਚਿੜੀ ਤਾਂ ਪਈ ਆਪਦੇ ਆਲ੍ਹਣੇ 'ਚ ਬੈਠੀ ਹੈ। ਹੁਣ ਬਾਂਦਰ ਨੇ ਕੋਈ ਉਪਾਅ ਨਾ ਕੀਤਾ ਕਿ ਜੁਗਤੀ ਨਾਲ ਲੜਾਈ ਕਿ ਮੈਂ ਵੀ ਇਸ ਤੋਂ ਬਚ ਸਕਦਾ। ਤੇ ਬਾਂਦਰ ਜਦੋਂ ਮੀਂਹ ਆਇਆ ਥੱਲੇ ਭਿੱਜਿਆ ਪਿਆ ਵਾ, ਬਾਰਿਸ਼ ਪੈ ਰਹੀ ਹੈ, ਠੁਰ ਰਿਹਾ ਵਾ। ਤੇ ਚਿੜੀ ਕਹਿੰਦੀ ਹੈ, ਦੋਏ ਕਰ ਦੋਏ ਪਗ, ਕਹਿੰਦੇ ਤੇਰੇ ਦੋ ਹੱਥ ਨੇ, ਦੋ ਪੈਰ ਨੇ, ਦਿਸਤ ਪੁਰਖ ਅਪਾਰ, ਦੀਨਾ ਤੂੰ ਬੰਦਿਆਂ ਵਾਂਗ ਹੈ। ਸੀਤ ਬਾਤ ਕੇ ਕਾਰਣੇ ਕਿਉ ਨਾ ਕਰੇ ਅੰਗਾਰ। ਉਹ ਭਾਈ ਬੰਦਿਆਂ ਵਾਂਗ ਤੂੰ ਦਿਖਦਾ ਵਾ, ਹੱਥ ਨੇ, ਪੈਰ ਨੇ, ਮੂੰਹ ਹੈ, ਸਭ ਕੁਝ ਹੈ, ਇਹ ਠੰਡ ਲੱਗ ਰਹੀ ਹੈ, ਤੂੰ ਕੋਈ ਇੰਤਜ਼ਾਮ ਕਰ, ਕੋਈ ਅੱਗ ਜਲਾ, ਇਹ ਕੋਈ ਅੱਗ ਜਲਾ ਤੇ ਬੈਠ। ਬਾਂਦਰ ਨੂੰ ਇਹ ਸਲਾਹ ਚੰਗੀ ਨਾ ਲੱਗੀ, ਉਲਟਾ ਪਤਾ ਕੀ ਕੀਤਾ ਉਹਨੇ? ਨਹਿ ਬਲ ਗ੍ਰਹਿ ਰਚਨ ਮੇ, ਕਹਿੰਦੇ ਮੇਰੇ 'ਚ ਜੇ ਇਹ ਸੋਝੀ ਨਹੀਂ, ਦਿਮਾਗ ਨਹੀਂ, ਤਾਕਤ ਨਹੀਂ ਹੈ ਘਰ ਬਣਾਉਣ ਦੀ, ਤਹਿ ਤਾ ਪੁਰਖ ਅਪਾਰ, ਰਹਿਣ ਮੈਂ ਤੇਰਾ ਵੀ ਨਹੀਂ ਦੇਣਾ। ਐਸੇ ਮੂਰਖ ਵੀ ਹੁੰਦੇ ਆ। ਗਿਆਨ ਦਵੋ, ਤੇ ਗਿਆਨ ਦਾ ਉਲਟ ਉਹਨਾਂ ਨੂੰ ਇਹ ਲੱਗਦਾ ਹੈ ਕਿ ਭਾਈ ਮੈਨੂੰ ਕੁਝ ਗਲਤ ਕਹਿ ਦਿੱਤਾ। ਹੁਣ ਚੋਰ ਦੀ ਦਾੜ੍ਹੀ ਤੇ ਤਿਣਕਾ ਹੁੰਦਾ ਹੀ ਹੁੰਦਾ, ਤਾਂ ਸਭ ਨੂੰ ਪਤਾ ਨਾ ਵੀ। ਭਾਵ ਅੰਦਰ ਕਮਜ਼ੋਰੀ ਹੈ, ਉਸ ਨੂੰ ਦੂਰ ਕਰੋ, ਉਸ ਨੂੰ ਦੂਰ ਕਰੋ ਬਈ। ਹਰ ਇੱਕ ਜੋ ਦੁਨੀਆ ਦੇ ਵਿੱਚ ਜੋ ਵੀ ਤੁਹਾਡਾ ਵਿਸ਼ਾ ਹੁੰਦਾ ਹੈ, ਉਹਦੇ ਵਾਸਤੇ ਗਿਆਨ ਦਾ ਹੋਣਾ ਜ਼ਰੂਰੀ ਹੈ, ਸਮੇਂ ਦਾ ਹੋਣਾ ਜ਼ਰੂਰੀ ਹੈ, ਟਾਈਮ ਟੂ ਟਾਈਮ ਹੋਣਾ ਜ਼ਰੂਰੀ ਹੈ, ਸਭ ਕੁਝ ਹੁੰਦਾ। ਰਹੋ ਵਿਚਾਰ ਕਿ ਪੋਹ ਦਾ ਮਹੀਨਾ ਆਪ ਜੀ ਜੋ ਸਤਿਗੁਰੂ ਪਾਤਸ਼ਾਹ ਜੀ ਤੁਹਾਨੂੰ ਉਪਦੇਸ਼ ਰਹੇ ਹੈ, ਜਿਸ ਤਰ੍ਹਾਂ ਮੱਘਰ ਦੇ ਮਹੀਨੇ 'ਚ ਪਾਤਸ਼ਾਹ ਨੇ ਕਿਹਾ ਸੀ, ਮੱਘਰ ਪ੍ਰਭ ਅਰਾਧਨਾ ਬਹੁੜ ਨਾ ਜਨਮੇੜੀਆਂ, ਦੁਬਾਰਾ ਨਹੀਂ ਆਉਂਦਾ, ਦੁੱਖ ਬੜਾ ਵੱਡਾ ਵਾ। ਹੁਣ ਬੱਚਾ ਜੰਮਦਾ ਪੇਟ ਵਿੱਚ ਹੁੰਦਾ 9 ਮਹੀਨੇ, 9 ਮਹੀਨੇ ਵਿੱਚ ਉਸ ਨੂੰ ਇਸ ਜਠਰ ਅਗਨੀ ਦਾ ਸਾਹਮਣਾ ਕਰਨਾ ਪੈਂਦਾ। ਇਸ ਜਠਰ ਅਗਨੀ ਤੋਂ ਫਿਰ ਕੌਣ ਬਚਾਉਂਦਾ ਹੈ? ਮਾਤ ਗਰਭ ਮੇ ਆਪਨ ਸਿਮਰਨ ਦੇ ਤੈ ਤੁਮ ਰਾਖਨ ਹਾਰੇ। ਮਾਤਾ ਦੇ ਗਰਭ ਦੇ ਵਿੱਚ ਤੇਰੇ ਸਿਮਰਨ ਨੇ ਮੈਨੂੰ ਰੱਖ ਲਿਆ। ਬਾਹਰ ਆ ਕੇ ਤਾਂ ਮੈਂ ਤੈਨੂੰ ਭੁੱਲ ਜਾਣਾ, ਭੁੱਲੇ ਬੈਠੇ ਆ। ਕੀ ਪ੍ਰਮਾਤਮਾ, ਕੌਣ ਪ੍ਰਮਾਤਮਾ, ਕੌਣ ਰੱਬ? ਦੁਨੀਆ ਦੀ ਮਾਇਆ ਵਿੱਚ ਬਹੁੜ ਲਾਗੀ ਮਾਇਆ। ਸੰਸਾਰ ਵਿੱਚ ਆ ਗਏ ਆ, ਸਾਨੂੰ ਮਾਇਆ ਨੇ ਕਵਰ ਕਰ ਲਿਆ ਕਿ ਸਾਨੂੰ ਪ੍ਰਮਾਤਮਾ ਭੁਲਾਤਾ, ਰੱਬ ਭੁਲਾ ਦਿੱਤਾ। ਅੱਜ ਜੋ ਮਹੀਨਾ ਵਾ ਨਾ, ਪੋਹ ਦਾ ਮਹੀਨਾ, ਇਹ ਰੱਬ ਨੂੰ ਕਿਵੇਂ ਯਾਦ ਕਰੀਦਾ ਹੈ, ਇਹ ਸੰਪੂਰਨ ਮਹੀਨਾ। ਵੈਸੇ ਤਾਂ ਦਸਮ ਪਾਤਸ਼ਾਹ ਜੀ ਨੇ ਜਦੋਂ ਦਾ ਉਹਨਾਂ ਦਾ ਪ੍ਰਕਾਸ਼ ਹੋਇਆ, ਪਹਿਲੇ ਬਸ ਜਿਹੜੇ 3-4 ਸਾਲ 5 ਸਾਲ ਸੀ ਜਿਹੜੇ ਪਟਨਾ ਸਾਹਿਬ ਦੀ ਧਰਤੀ ਤੇ ਬਚਪਨ ਵਿੱਚ ਆਪਣੇ ਸਾਥੀ ਨਾਲ ਗੁਜ਼ਾਰ ਦਿੱਤੇ, ਮਿੱਤਰਾਂ ਨਾਲ ਗੁਜ਼ਾਰ ਦਿੱਤੇ। ਉਸ ਤੋਂ ਬਾਅਦ ਅਨੰਦਪੁਰ ਸਾਹਿਬ ਆਏ, ਉਹਨਾਂ ਨੇ ਮੁਸ਼ਕਲਾਂ ਹੀ ਦੇਖੀਆਂ। ਉਸ ਤੋਂ ਬਾਅਦ 9 ਸਾਲ ਦੀ ਉਮਰ ਤੱਕ ਤਾਂ ਐਸੀ ਬਿਪਤਾ ਆਣ ਪੜੀ ਕਿ ਆਪਣੇ ਪਿਤਾ ਨੂੰ ਹੀ ਚਾਂਦਨੀ ਚੌਕ ਵੱਲ ਭੇਜ ਦਿੱਤਾ। ਧਰਮ ਕਮਾਉਣਾ ਸੀ ਬਈ, ਨਾ ਤਾਂ ਪਿਤਾ ਨੂੰ ਪੁੱਤਰ ਦਾ ਇਹ ਨਹੀਂ ਕਿ ਉਹਨਾਂ 'ਚ ਪ੍ਰੇਮ ਨਹੀਂ ਸੀ, ਪਰ ਧਰਮ ਨਾਲੋਂ ਵੱਧ ਨਹੀਂ ਸਮਝਿਆ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਮਾਤਾ ਗੁਜਰ ਕੌਰ ਜੀ ਤੇ ਨਾਲ ਸਿੱਖਾਂ ਨੂੰ ਪਟਨਾ ਸਾਹਿਬ ਦੀ ਧਰਤੀ ਤੇ ਛੱਡ ਕੇ ਗਏ ਸੀ ਨਾ, ਉਸ ਤੋਂ ਬਾਅਦ ਦਾ ਸਫ਼ਰ ਉਹਨਾਂ ਦਾ ਸੀਗਾ ਅੱਗੇ ਉਹਨਾਂ ਨੇ ਅਸਾਮ ਬੰਗਾਲ ਵਿੱਚ ਜਾਣਾ ਸੀ, ਬੜੇ ਸਥਾਨ ਆ ਉੱਥੇ, ਦੋ ਰਾਜਿਆਂ ਦੀ ਸੰਧੀ ਕਰਾਉਣੀ ਸੀ ਕਿ ਦੋਨੇ ਪ੍ਰੇਮੀ ਸੀ, ਦੋਨਾਂ ਨੂੰ ਮਿਲਾਉਣਾ ਸੀ ਬਈ ਵੀ ਨਹੀਂ ਵੇ ਲੜੀ ਤਾਂ ਨਹੀਂ ਹੁੰਦਾ, ਸਮਝ ਆਇਆ। ਇਹ ਸਮੇਂ ਦੇ ਵਿੱਚ ਗੁਜ਼ਰਦੇ ਆ, ਇਹ ਨਹੀਂ ਹੈ ਕਿ ਇੱਕ ਕੰਮ ਕਰਨ ਗਏ ਸੀ ਕਰਕੇ ਆ ਗਏ, ਪੂਰਾ ਉੱਥੇ ਸਿੱਖੀ ਦਾ ਪ੍ਰਚਾਰ ਕੀਤਾ। ਬਹੁਤ ਇਤਿਹਾਸਕ ਸਥਾਨ ਹੈ ਉੱਥੇ ਵੀ ਕਿ ਜਦੋਂ ਬਾਹਰ ਨੂੰ ਗੁਜ਼ਰਦੇ ਆ ਨਾ, ਆਪਾਂ ਸਿਰਫ ਆਪਣੇ ਆਲੇ ਦੁਆਲੇ ਦੀ ਉਹ ਵੀ ਜਿਹੜੇ ਲੰਗਰ ਵੱਧ ਚੱਲਦੇ ਹੋਣ ਨਾ ਜਿੱਥੇ, ਸਾਨੂੰ ਉਹੀ ਗੁਰਦੁਆਰੇ ਯਾਦ ਆ ਜਿੱਥੇ ਹਰ ਮਹੀਨੇ ਮੱਸਿਆ ਸੰਗਰਾਂਦ ਨੂੰ ਲੰਗਰ ਚੱਲਦਾ ਹੋਵੇ, ਛੋਲੇ ਪੂੜੀਆਂ ਹੋਣ, ਜਲੇਬੀਆਂ ਹੋਣ, ਉਹ ਸਥਾਨ ਹੀ ਯਾਦ ਬਹੁਤੇ ਹੈ, ਬਾਕੀ ਘੱਟ ਯਾਦ ਹੈ। ਵੀ ਬਹੁਤ ਸਥਾਨ ਨੇ ਦੁਨੀਆ 'ਚ ਕਿੱਥੇ ਕਿੱਥੇ ਇਹ ਤਾਂ ਕਹਿ ਹੀ ਨਹੀਂ ਸਕਦੇ। ਮੱਕੇ ਵੱਲ ਤਾਂ ਸਾਡਾ ਜਾਣ ਦਾ ਹੀ ਕੋਈ ਸੁਭਾਅ ਨਹੀਂ ਬਣਦਾ, ਉੱਥੇ ਤਾਂ ਜਾ ਹੀ ਨਹੀਂ ਸਕਦੇ ਨਾ। ਪਰ ਤੇਰੇ ਗੁਰੂ ਨਾਨਕ ਸਾਹਿਬ ਦੀ ਜਗ੍ਹਾ ਉੱਥੇ ਵੀ ਹੈ, ਵਿੱਚ ਮੱਕੇ ਪੂਜ ਕਰਾਈ। ਭਾਈ ਗੁਰਦਾਸ ਜੀ ਕਹਿੰਦੇ ਆ ਮੱਕੇ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਦੀ ਇੱਕ ਖੜਾਮ ਪਈ ਹੈ ਉੱਥੇ, ਧਰੀ ਨਿਸ਼ਾਨੀ ਕੌਸ ਦੀ। ਕੌਸ ਕਹਿੰਦੇ ਖੜਾਮ ਨੂੰ। ਹੁਣ ਆਪਾਂ ਤਾਂ ਨਹੀਂ ਮੱਕੇ ਜਾ ਸਕਦੇ ਕਿਉਂਕਿ ਉੱਥੇ ਦੇ ਭਾਈ ਰੂਲ ਰੈਗੂਲੇਸ਼ਨ ਉਹਨਾਂ ਦੇ ਵੱਖਰੇ ਆ। ਐਸੇ ਬੜੇ ਸਥਾਨ ਹੈ, ਬੰਗਾਲ ਦੇ ਵਿੱਚ ਵੀ ਹੈ। ਉਸ ਤਰ੍ਹਾਂ ਭਾਈ ਹਿੰਦੁਸਤਾਨ ਦੇ ਤਾਂ ਪਤਾ ਹੀ ਨਹੀਂ ਕਿੱਥੇ ਕਿੱਥੇ ਹੈ। ਕਿ ਗੁਰੂ ਮਹਾਰਾਜ ਅਗਾਂਹ ਗਏ, ਆਉਣ ਵਾਲੇ ਇਤਿਹਾਸ ਦੇ ਵਿੱਚ ਸਭ ਕੁਝ ਸਰਵਣ ਕਰਾਂਗੇ। ਉਹ ਧਰਤੀ ਜਿੱਥੇ ਪਾਤਸ਼ਾਹ ਨੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਟਨਾ ਸਾਹਿਬ ਦੀ ਧਰਤੀ ਜੋ ਪਾਟਲੀ ਰਾਜੇ ਦੇ ਨਾਮ ਤੇ ਮਸ਼ਹੂਰ ਸੀ, ਪਟਨਾ ਸਾਹਿਬ। ਸਾਹਿਬ ਤਾਂ ਬਾਅਦ ਚ ਲੱਗਿਆ ਨਾ, ਪਹਿਲਾਂ ਤਾਂ ਪਟਨਾ ਹੀ ਸੀ। ਪਹਿਲਾਂ ਕੌਣ ਪੁੱਛਦਾ ਕਿ ਜਿੱਥੇ ਜਿੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਆਪਣੇ ਚਰਨ ਧਰਤੀ ਤੇ ਪਾਏ, ਨਾਲ ਸਾਹਿਬ ਜੁੜਿਆ। ਟਾਹਲੀਆਂ ਨੂੰ ਕੌਣ ਪੁੱਛਦਾ? ਤੇ ਪੁਛਾ ਦਿੱਤਾ ਨਾ ਸਤਿਗੁਰੂ ਪਾਤਸ਼ਾਹ ਜੀ ਨੇ ਕਿ ਆਪਣੇ ਚਰਨ ਪਏ ਉੱਥੇ ਧਰਤੀ ਤੇ, ਤੇ ਉਸ ਧਰਤੀ ਤੇ ਆਪਣਾ ਘੋੜਾ ਬੰਨ੍ਹਿਆ ਟਾਹਲੀ ਨਾਲ, ਨਾਮ ਬਣ ਗਿਆ ਟਾਹਲੀ ਸਾਹਿਬ। ਪੇੜਾਂ ਨੂੰ ਕੋਈ ਸਾਹਿਬ ਕਹਿੰਦਾ ਹੁੰਦਾ ਆ? ਬੇਰੀ ਸਾਹਿਬ ਦੁੱਖ ਭੰਜਨੀ ਬੇਰੀ, ਸਾਡੇ ਵੀ ਬੜੀਆਂ ਬੜੀਆਂ ਲੱਗੀਆਂ ਇੱਥੇ ਭਾਈ, ਕਦੇ ਮੱਥਾ ਟੇਕਿਆ ਨਹੀਂ, ਪਰ ਇੱਕ ਬੇਰੀ ਬੜੀ ਮਹਾਨ ਹੈ, ਗੁਰੂ ਰਾਮਦਾਸ ਪਾਤਸ਼ਾਹ ਦੇ ਪਾਵਨ ਪਵਿੱਤਰ ਸਥਾਨ ਸ੍ਰੀ ਹਰਿਮੰਦਰ ਸਾਹਿਬ ਵਿਖੇ। ਉੱਥੇ ਹੋਰ ਵੀ ਬੇਰੀਆਂ ਨੇ, ਬਾਬਾ ਬੁੱਢਾ ਜੀ ਦੀ ਬੇਰੀ ਹੈ, ਬੀਬੀ ਰਜਨੀ ਦੀ ਬੇਰੀ ਹੈ, ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ, ਜਿਨ੍ਹਾਂ ਨੇ ਮੱਸੇ ਰੰਗੜ ਨੂੰ ਝਟਕਾਤਾ ਸੀ ਉੱਥੇ, ਕਿ ਉਹਨਾਂ ਦੇ ਨਾਂ ਤੇ ਵੀ ਉੱਥੇ ਬੇਰੀ ਬਣੀ ਹੋਈ ਹੈ ਭਾਈ। ਉਹ ਬੇਰੀਆਂ ਹੈਗੀਆਂ, ਪੂਜਦਿਆਂ ਨੂੰ ਮੱਥਾ ਟੇਕਦੇ ਆ ਜਾ ਕੇ, ਪਿੰਡ 'ਚ ਨਹੀਂ ਟੇਕਿਆ। ਕਿਉਂ ਟੇਕੀਏ ਬਈ, ਉੱਥੇ ਤਾਂ ਮੇਰੇ ਗੁਰੂ ਸਾਹਿਬ ਗਏ ਸੀ।